ਮੈਂ ਕਿਹਾ ਉੱਧਰੋਂ ਆਇਆ।
ਆਏ ਆਏ।
ਆਓ ਜੀ, ਸਿੱਧੂ ਸਾਹਿਬ, ਕਿੱਦਾਂ, ਠੀਕ ਹੋ?
ਚਲੋ ਜੀ, ਕਰੋ ਜੀ ਸ਼ੁਰੂ, ਬੋਲੋ ਜੀ।
ਪਹਿਲਾਂ ਜਾਣ ਪਛਾਣ ਦੱਸ ਦਿਓ ਉਹਨਾਂ।
ਜਾਣ ਵਾਲੇ ਤੋਂ ਜਿਹੜੇ ਸਧਾਰਨ ਤੌਰ ਤੇ ਹਵਾਰਾ ਸਾਹਿਬ ਨਾਲ ਮਿਲਦੇ ਰਹਿੰਦੇ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਸਾਰੀ।
ਇਹ ਮੈਂਬਰ ਤਾਂ ਨਹੀਂ ਕਮੇਟੀ ਦੇ?
ਨਹੀਂ, ਮੈਂਬਰ ਨਹੀਂ।
ਅੱਛਾ ਜੀ।
ਹਾਂਜੀ, ਮੈਂਬਰ ਸਾਡੇ ਇੱਕੋ ਹੀਰਾ ਸਾਹਿਬ ਨਹੀਂ ਆ ਰਹੇ।
ਉਹਨਾਂ ਦੀ ਜਗ੍ਹਾ ਪੂਰਤੀ ਕੀਤੀ ਹੈ ਜੀ।
ਹਾਂ, ਉਹਨਾਂ ਦੀ ਜਗ੍ਹਾ ਪੂਰਤੀ ਕੀਤੀ।
ਨਹੀਂ, ਹੀਰਾ ਸਾਹਿਬ ਇਸ ਕਰਕੇ ਨਹੀਂ ਆ ਰਹੇ, ਉਹਨਾਂ ਦੇ
ਬਾਕੀ ਚਾਰ ਮੈਂਬਰ ਹਾਜ਼ਰ ਹੈ। ਮੈਂ ਅਮਰ ਸਿੰਘ ਚਾਹਲ ਐਡਵੋਕੇਟ ਚੰਡੀਗੜ੍ਹ ਤੋਂ ਹਾਂ ਜੀ।
ਠੀਕ ਹੈ ਜੀ।
ਨਰੈਣ ਸਿੰਘ,
ਚੌੜਾ ਸਾਹਿਬ।
ਪ੍ਰੋਫੈਸਰ ਬਲਜਿੰਦਰ ਸਿੰਘ। ਸੰਤੋਖ ਸਿੰਘ।
ਹਾਂਜੀ, ਪ੍ਰੋਫੈਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਸਰਬੱਤ ਖਾਲਸਾ ਦੁਆਰਾ ਵੱਲੋਂ ਨਿਯੁਕਤ ਕੀਤੀ ਪੰਜ ਮੈਂਬਰੀ ਕਮੇਟੀ ਵੱਲੋਂ ਉਲੀਕੇ ਸਤਾਈ ਤਰੀਕ ਦੇ ਪ੍ਰੋਗਰਾਮ ਬਾਰੇ ਹੈ। ਸਤਾਈ ਤਰੀਕ ਨੂੰ ਹੱਤੀ ਨੇੜੇ ਫਾਇਰ ਬ੍ਰਿਗੇਡ, ਉੱਥੇ ਪੰਥ ਦਾ ਇੱਕ ਨੁਮਾਇੰਦਾ ਇਕੱਠ ਬੁਲਾਇਆ ਗਿਆ ਹੈ, ਜਿਹਦੇ ਵਿੱਚ ਅਗਲੀ ਰਣਨੀਤੀ ਦਾ ਪੈਂਤੜਾ ਉਲੀਕਣਾ, ਅ- ਅਗਲੇ ਅਗਲਾ ਪੈਂਤੜਾ ਉਲੀਕਣਾ ਕਿ ਅੱਗੇ ਤੋਂ ਪੰਥਕ ਮਸਲਿਆਂ ਦੇ ਹੱਲ ਲਈ ਪੰਥਕ ਸ਼ਖਸੀਅਤਾਂ, ਬੁੱਧੀਜੀਵੀ, ਪੰਥਕ ਸੰਪਰਦਾਵਾਂ, ਜਥੇਬੰਦੀਆਂ, ਟਕਸ ਟਕਸਾਲਾਂ, ਉਹਨਾਂ ਸਾਰਿਆਂ ਦੇ ਨੁਮਾਇੰਦੇ ਇੱਥੇ ਹਾਜ਼ਰ ਹੋਣ ਤੇ ਉਹ ਜੋ ਵਿਸ਼ਾ ਹੈ ਬਰਗਾੜੀ ਮੋਰਚੇ ਦੀ ਸਮਾਪਤੀ ਨਾਲ ਸਿੱਖ ਪੰਥ ਵਿੱਚ ਸ਼ਖਸੀਅਤਾਂ, ਜਥੇਬੰਦੀਆਂ ਨੇ, ਉਹ Punjab ਤੇ ਪੰਥ ਦੇ ਮਸਲਿਆਂ ਦੇ ਹੱਲ ਲਈ ਆਪੋ ਆਪਣੇ ਵਿਚਾਰ ਦੇਣਗੇ ਉਸ ਦਿਨ। ਉਸ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾਏ ਜਾਂ ਵਿਚਾਰਾਂ ਦੀ ਘੋਖ ਕਰਨ ਤੋਂ ਬਾਅਦ ਦੋ ਚਾਰ ਦਿਨ ਬਾਅਦ ਵੀ ਹੋ ਸਕਦਾ, ਲੇਕਿਨ ਅਜਿਹਾ ਪ੍ਰੋਗਰਾਮ ਦਿੱਤਾ ਜਾਵੇਗਾ ਜਿਹੜਾ ਖਾਲਸਾ ਪੰਥ ਸੰਤੁਸ਼ਟ ਹੋਵੇ। ਸਾਫ ਮੋਰਚੇ ਦੀਆਂ ਤਿੰਨ ਮੰਗਾਂ ਸਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਏਗਾ ਕਿ ਉਹਨਾਂ ਦੀ ਪੂਰਤੀ ਕਰਾਉਣੀ। ਉਹਦੇ ਵਿੱਚ ਪਹਿਲੀ ਮੰਗ ਸੀ ਕਿ ਸ੍ਰੀ ਗੁਰੂ ਗ੍ਰੰਥ ਰੱਦ ਕਰਤਾ ਆ। ਹੁਣ ਮੈਂ ਤੁਹਾਨੂੰ ਇਕੱਤੀ ਛੇ ਜੂਨ ਦੀ ਨਾ ਛੇ ਜਨਵਰੀ ਦੀ ਗੱਲ ਦੱਸਣਾ। ਛੇ ਜਨਵਰੀ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਤੇ ਸ਼ਹੀਦ ਹੁਣ ਆਈ ਨਹੀਂ, ਕਿਉਂਕਿ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰਦੀ। ਜਿਹੜਾ ਜਥੇਦਾਰ ਪੁਲਿਸ ਦੀ ਸਿਕਿਉਰਿਟੀ ਦੇ ਵਿੱਚ ਵਿਚਰਦਾ, ਉਹ ਕੌਮ ਦਾ ਜਥੇਦਾਰ ਨਹੀਂ, ਕੌਮ ਦਾ ਫੌਜ ਦਾ ਨੁਮਾਇੰਦਾ ਵਾ ਤੇ ਅਕਾਲ ਪੁਰਖ ਦੇ ਸਿਧਾਂਤਾਂ ਅਨੁਸਾਰ ਹੀ ਉਹਨੇ ਵਿਚਰਨਾ।
ਕੌਮ ਉਹਨਾਂ ਨੂੰ ਮਾਨਤਾ ਨਹੀਂ ਦਿੰਦੀ, ਉਹ ਇੱਕ ਲਿਫਾਫੇ ਚੋਂ ਨਿਕਲੇ ਨੇ, ਲਿਫਾਫਾ ਕਲਚਰ ਦੀ ਪੈਦਾਇਸ਼ ਨੇ, ਕੌਮ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ। ਦੀ ਤਾਕਤ ਦੇ ਨਾਲ, ਚਾਹੇ ਸ਼੍ਰੋਮਣੀ ਕਮੇਟੀ ਦੀ ਤਾਕਤ ਦੇ ਨਾਲ, ਚਾਹੇ ਬਾਦਲ ਪਰਿਵਾਰ ਦੀ ਤਾਕਤ ਦੇ ਨਾਲ ਉੱਥੇ ਬੈਠੇ ਰਹਿਣ, ਕੌਮ ਨੇ ਉਹਨਾਂ ਨੂੰ ਰੱਦ ਕਰ ਦਿੱਤਾ। ਹਾਂਜੀ,
ਇਹ ਤੁਹਾਡਾ ਔਨ ਹੈ।
ਅੱਜ ਦੀ
ਇੱਕ ਮਿੰਟ, ਇੱਕ ਮਿੰਟ, ਨਾ ਨਾ ਪੁੱਛਾਂਗੇ ਪੁੱਛਾਂਗੇ ਇੱਕ ਮਿੰਟ ਜੀ।
ਅੱਜ ਦੀ
ਹਾਂਜੀ ਚੌੜਾ ਸਾਹਿਬ, ਇਹ ਦੱਸੋ ਕਿ ਅੱਜ ਦਾ ਜੋ ਕਾਨਫਰੰਸ ਰੱਖੀ ਗਈ ਹੈ, ਇਹ ਤੁਹਾਡਾ ਅੱਗੇ ਤੱਕ ਪ੍ਰੋਬਲਮ ਕੀ ਹੈ ਤੇ ਅਹ, ਕੀ ਕਹਿਣਾ ਚਾਹੁੰਦੇ ਹੋ ਮੀਡੀਆ ਨੂੰ?
ਮੀਡੀਆ ਨੂੰ ਸਾਡੀ ਅਪੀਲ ਆ ਕਿ ਉਹ ਨਿਰਪੱਖ ਰੋਲ ਅਦਾ ਕਰੇ, ਕਿਸੇ ਦਾ ਵੀ ਪੱਖਪਾਤ ਨਾ ਕਰੇ, ਖਬਰ ਨੂੰ ਖਬਰ ਦੇ ਤੌਰ ਦੇ ਉੱਤੇ ਪੇਸ਼ ਕਰੇ। ਅੱਜ ਦਾ ਵਿਸ਼ਾ ਪ੍ਰੈਸ ਕਾਨਫਰੰਸ ਦਾ ਇਹ ਆ ਕਿ ਸਤਾਈ ਤਰੀਕ ਨੂੰ ਜੋ ਖਾਲਸਾ ਪੰਥ ਦਾ ਨੁਮਾਇੰਦਾ ਇਕੱਠ ਬੁਲਾਇਆ ਗਿਆ ਵਾ, ਉਹਦੇ ਬਾਰੇ ਅਸੀਂ ਕੌਮ ਨੂੰ ਸੁਨੇਹਾ ਦੇਣਾ, ਖੁੱਲ੍ਹਾ ਸੱਦਾ ਦੇਣਾ ਕਿ ਉਹਦੇ ਵਿੱਚ ਆਪਣੇ ਨੁਮਾਇੰਦੇ ਭੇਜੋ, ਉਹਦੇ ਵਿੱਚ ਸ਼ਾਮਲ ਹੋਵੋ, ਆਪਣੇ ਵਿਚਾਰ ਦਿਓ ਤੇ ਉਹਨਾਂ ਵਿਚਾਰਾਂ ਅਨੁਸਾਰ ਅਗਲਾ ਪੈਂਤੜਾ ਅਲੀਕਾ ਅਲੀਕੇ ਜਾਣ ਵਿੱਚ ਸਹਾਈ ਬਣੋ।
ਕਿਹੜੇ ਧਾਰਮਿਕ ਮੁੱਦੇ ਉੱਤੇ ਤੁਸੀਂ ਫੈਸਲਾ ਲਿਖਣਾ ਜੀ ਅਗਲਾ ਜੋ ਹੈ, ਅਹ, ਕੀ ਤੁਹਾਡਾ ਮਕਸਦ ਹੈ?
ਵੇਖੋ, ਸਾਡਾ ਪਹਿਲਾ ਮੰਤਵ ਆ ਬਰਗਾੜੀ ਇਨਸਾਫ ਮੋਰਚੇ ਦੀਆਂ ਤਿੰਨ ਮੰਗਾਂ। ਉਹਦੇ ਵਿੱਚ ਪਹਿਲੀ ਮੰਗ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ। ਦੂਜੀ ਮੰਗ ਸੀ ਬਹਿਬਲ ਕਲਾਂ ਕਾਂਡ ਦੇ ਵਿੱਚ ਜਿਹੜੇ ਦੋ ਸਿੰਘ ਸ਼ਹੀਦ ਹੋਏ ਸੀ, ਉਹਨਾਂ ਲਈ ਉਹਨਾਂ ਦੇ ਕਾਤਲ ਪੁਲਿਸ ਅਫਸਰਾਂ, ਮੰਤਰੀਆਂ ਜਾਂ ਹੋਰ ਅਧਿਕਾਰੀ ਜਿਹੜੇ ਵੀ ਜ਼ਿੰਮੇਵਾਰ ਨੇ, ਉਹਨਾਂ ਨੂੰ ਸਜ਼ਾ ਦਿਵਾਉਣੀ। ਤੀਜੀ ਮੰਗ ਸੀ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਕਰਾਉਣੀ। ਇਹ ਸਾਡੀਆਂ ਉਹ ਮੋਰਚੇ ਦੀਆਂ ਮੰਗਾਂ ਨੇ। ਲੇਕਿਨ ਕਿਉਂਕਿ ਪੰਥ ਨੂੰ ਦਰਪੇਸ਼ ਬਹੁਤ ਸਾਰੇ ਧਾਰਮਿਕ, ਰਾਜਨੀਤਿਕ, ਸਮਾਜਿਕ ਮਾਮਲੇ ਨੇ, ਉਹਨਾਂ ਦੇ ਉੱਤੇ ਵੀ ਇੱਥੇ ਵਿਚਾਰ ਚਰਚਾ ਕੀਤੀ ਜਾਏਗੀ ਤੇ ਅਗਲਾ ਪੈਂਤੜਾ ਲਿਖਿਆ ਜਾਏਗਾ।
Thank you.
S G P C ਨੂੰ ਸਿਆਸੀਕਰਨ ਤੋਂ ਮੁਕਤ ਕਰਨ ਦੇ ਲਈ ਵੀ ਕੋਈ ਵਿਚਾਰ ਵਟਾਂਦਰਾ ਹੋਵੇਗਾ?
ਐਸ ਜੀ ਵੇਖੋ, ਪਹਿਲੀ ਗੱਲ ਹੈ ਕਿ ਸਿੱਖਾਂ ਦੀ ਧਰਮ ਤੇ ਰਾਜਨੀਤੀ ਦਾ ਸੰਬੰਧ ਉਹੋ ਜਿਹਾ ਵਾ ਜਿਵੇਂ ਸਰੀਰ ਤੇ ਆਤਮਾ ਦਾ, ਇਹ ਵੱਖ-ਵੱਖ ਨਹੀਂ ਕੀਤੀ ਜਾ ਸਕਦੀ। ਇਹ ਤੇ ਇੱਕ ਭਾਰਤੀ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਵੱਖ ਕਰ ਦਿੱਤਾ ਗਿਆ ਵਾ, ਲੇਕਿਨ ਜਿਹੜਾ ਕਪਟੀ ਸਿਆਸਤ ਦਾ ਧਾਰਮਿਕ ਖੇਤਰ ਦੇ ਵਿੱਚ ਗਲਬਾ ਪਿਆ ਵਾ, ਉਹਨੂੰ ਹਟਾਉਣਾ, ਸ਼੍ਰੋਮਣੀ ਕਮੇਟੀ ਦੀ ਸੰਸਥਾ ਨੂੰ, ਪੰਥਕ ਸੰਸਥਾ ਨੂੰ ਜਿਹੜੀ ਬੜੀਆਂ ਕੁਰਬਾਨੀਆਂ ਬਾਅਦ ਕਾਇਮ ਹੋਈ ਸੀ, ਉਹਨੂੰ ਸਹੀ ਰੂਪ ਦੇ ਵਿੱਚ ਦੁਬਾਰਾ ਸੁਰਜੀਤ ਕਰਕੇ ਤੇ ਧਾਰਮਿਕ ਪ੍ਰਬੰਧ ਚਲਾਉਣਾ।